Hello everyone, I hope ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਅਸੀਂ ਤੁਹਾਨੂੰ ਦਿਖਾਉਂਦੇ ਆ ਹਿਮਾਚਲ ਦੇ ਪਿੰਡ, ਜਿੱਥੇ ਮੇਰੀ ਮਾਸੀ ਰਹਿੰਦੀ ਆ। ਪਿੰਡ ਦਾ ਨਾਮ ਪਰ ਮੈਨੂੰ ਪਤਾ ਨਹੀਂਗਾ, ਜੇ ਮੈਨੂੰ ਯਾਦ ਆ ਗਿਆ ਤੁਹਾਨੂੰ ਫੇਰ ਦੱਸੂਗੀ। ਵਲੌਗ ਨੂੰ ਲਾਸਟ ਤੱਕ ਦੇਖਿਓ ਪਿੰਡ ਦਾ ਨਾਮ ਜਾਣਨ ਲਈ। ਲੱਕੀ ਵੀਰਾ ਤੇ ਮਾਸੜ ਅੱਗੇ ਅੱਗੇ ਜਾ ਰਹੇ ਨੇ, ਮੈਂ ਔਰ ਜੱਸੂ ਵੀਰਾ ਪਿੱਛੇ ਆ। ਉਹਦੇ ਇਸ ਵਾਰ ਘਰੇ ਆ। ਇਹ ਜਿਹੜਾ ਪਿੰਡ ਆ
ਪਾਣੀ ਆ ਥੱਲੇ ਤੇ ਇੱਧਰ ਨੂੰ ਪੱਥਰ ਪੈ ਗਿਆ, ਪੰਜ ਇੰਚ।
ਪੂਰੀ ਲੈਪ ਆਫ ਨੇਚਰ ਚ ਵਸਿਆ ਹੋਇਆ, ਗ੍ਰੀਨਰੀ। ਇੱਧਰ ਵੀ ਦੇਖੋ, ਪਿੰਡ ਬਹੁਤ ਵਧੀਆ ਲੱਗਦਾ। ਦੇਖੋ, ਵੈਸੇ ਖੇਤ ਤਾਂ ਸਾਡੇ ਪੰਜਾਬ ਵਿੱਚ ਵੀ ਹੈਗੇ ਆ, ਪਰ ਇੱਥੇ ਵਾਲੇ ਵਧੀਆ ਲੱਗਦੇ ਆ। ਆਹ ਤੂਤੀਆਂ ਵਾਲਾ ਦਰਖਤ ਛੋਟੇ ਹੁੰਦੇ ਸਾਰਿਆਂ ਨੇ ਬਹੁਤ ਖਾਂਦੇ ਸੀ। ਜੱਸੂ ਵੀਰਾ ਤਾਂ ਅੱਜ ਵੀ ਖਾਣ ਲੱਗਿਆ ਹੋਇਆ, ਲੱਕੀ ਵੀਰਾ ਵੀ। ਜਿਨ੍ਹਾਂ ਨੇ ਖਾਧੀਆਂ ਨਾ, ਉਹ ਕਮੈਂਟ ਕਰਿਓ।
ਬੜੀ ਟੇਸਟੀ ਆ।
ਆ ਜਿਹੜੀਆਂ ਤੂਤੀਆਂ ਨਾ ਅਸੀਂ ਖਾਣ ਲੱਗੇ ਸੀ, ਇਹ ਨਾ ਹਿਮਾਚਲ ਦੀ ਆ। ਚਲੋ ਆਜੋ।
ਚਲੋ।
ਸਾਡੇ ਦੋ ਪਾਰਟਨਰ ਨੇ ਜਿਹੜੇ ਅੱਗੇ ਅੱਗੇ ਜਾਂਦੇ ਆ,
ਅੱਗ ਲੱਗੀ ਆ ਜਾ।
ਜੱਸੂ ਪਿੱਛੇ ਰਹਿ ਗਿਆ। ਜੱਸੂ ਵੀਰੇ ਆ ਜਾ। ਮੈਨੂੰ ਲੱਗਦਾ ਜੱਸੂ ਵੀਰੇ ਨੇ ਨਾ ਰਾਤ ਤੱਕ ਇਹੀ ਤੋੜੀ ਜਾਣੀ। ਆ ਜਾ।
ਆ ਗਿਆ, ਆ ਗਿਆ।
ਉਹ ਹੋਰ ਤੋੜ ਰਿਹਾ ਵਾ। ਵੀ ਘੁੰਮਣ ਦਾ ਬਹੁਤ ਸ਼ੌਂਕ ਰਹਿੰਦਾ, ਚਾਹੇ ਖੇਤਾਂ 'ਚ ਲੈ ਜਾਓ, ਚਾਹੇ ਪਹਾੜਾਂ 'ਚ ਲੈ ਜਾਓ। ਉਹ ਸ਼ਾਇਦ ਨਾ ਜਿਹੜੇ ਖੂਹ ਦੀ ਗੱਲ ਕਰ ਰਹੇ ਨੇ, ਖੂਹ ਸ਼ਾਇਦ ਉਧਰ ਜਿੱਧਰ ਮਾਸੜ ਤੇ ਲੱਕੀ ਵੀਰਾ ਜਾ ਰਹੇ ਨੇ ਨਾ, ਉਹ ਆ। ਮੈਂ ਤਾਂ ਜੱਸੂ ਵੀਰਾ ਤਾਂ ਵਿਚਾਰੇ ਪਿੱਛੇ ਹੀ ਰਹਿ ਜਾਂਦੇ। ਲਤੀਫ ਹੁੰਨੇ ਆ ਨਾ ਕਣਕ ਮਿੱਧੇ ਦੇ ਖੂਹ ਤੱਕ ਪਹੁੰਚ ਹੀ ਗਏ ਐਂਡ ਤੇ।
ਪਾਣੀ ਇੱਧਰ ਉੱਚਾ।
ਫਾਈਨਲੀ ਆਹ ਖੂਹ ਆ ਜਿਹੜਾ ਬਹੁਤ
ਇਹ ਖਾਲੀ ਹੋ ਗਿਆ।
ਪਾਣੀ ਹੈ।
ਪੁਰਾਣਾ,
ਆਹ ਤੇ ਸੱਟ ਕੇ ਦੇਖਦੀ ਬਸ।
ਆ ਉਹ ਸਵਾਰ ਕੇ ਦੇਖੋ।
ਪਾਣੀ ਦਾ ਹੈਗਾ ਪਰ ਬਹੁਤ ਡੂੰਘਾ ਹੀ ਹੋਣਾ ਵਾ।
ਆਹ ਦੇ ਉੱਤੇ ਕੱਢ ਕੇ ਦੇਖ।
ਕਿਤੇ ਫੋਨ ਨਾ ਗਿਰ ਜਾਵੇ, ਮੈਂ ਪਿੱਛੇ ਆਉਣ ਲੱਗੀ ਆ।
ਡੂੰਘਾ ਨਹੀਂ ਜ਼ਿਆਦਾ। ਇਹਦੇ ਲਈ ਅੰਗਰੇਜ਼ਾਂ ਨੇ ਇਹਨਾਂ ਦੇ ਟਾਈਮ ਦਾ ਪੱਥਰ ਦੀ ਚਣਾਈ ਹੈ, ਦੇਖ।
ਮੈਂ ਉਹੀ ਕਹਿੰਦਾ ਫਿਰ ਕਿੰਨੀ ਗਹਿਰਾਈ ਚੋਂ ਪੱਟਿਆ ਪਹਿਲਾਂ ਇਹਨੂੰ।
ਹਾਂ,
ਬਹੁਤ ਪੁਰਾਣਾ ਪਿੰਡ ਦੇ ਪੂਰੇ ਸੈਂਟਰ 'ਚ। ਸਾਡੇ ਤੋਂ ਨਾ ਬਾਅਦ ਵੀ ਕੋਈ ਹੋਰ ਤੂਤੀਆਂ ਖਾਣ ਆ ਗਿਆ, ਉਹ ਦੇਖੋ
ਸੌ ਵੇਚੀ ਹੈ ਜੀ।
ਇਹ ਰੋਡ ਵਾਲਿਆਂ ਨੇ।
ਦੂਰ ਆ। ਪੰਜਾਬ 'ਚ ਜਦੋਂ ਕਣਕ ਕੱਟਦੇ ਆ ਨਾ, ਤਾਂ ਉਹ ਕੰਬਾਈਨਾਂ ਨਾਲ ਕੱਟਦੇ ਆ, ਪਰ ਇੱਥੇ ਜਿਹੜੀ ਵੀ ਆ ਕੱਟ ਹੁੰਦੀ ਆ ਨਾ, ਇਹਨੂੰ ਹੱਥਾਂ ਨਾਲ ਹੀ ਕਰਦੇ ਨੇ। ਉਧਰਲੇ ਪਾਸੇ ਪਹਾੜ ਜੋ ਕਿ ਬਹੁਤ ਸੋਹਣੇ ਦਿਖ ਰਹੇ ਨੇ।
ਜਿਹੜਾ ਇਹਨਾਂ ਦਾ ਘਰ ਆ, ਹਿਮਾਚਲ ਦੀ ਸਟਾਰਟਿੰਗ ਹੁੰਦੀ ਆ ਉੱਥੇ ਤੇ ਪੰਜਾਬ ਦੀ ਹੱਦ ਖਤਮ ਹੁੰਦੀ ਆ। ਬਸ ਥੋੜਾ ਜਿਹਾ ਦੂਰ ਜਾ ਕੇ ਇਹਨਾਂ ਦਾ ਪਿੰਡ ਆ ਜਾਂਦਾ ਆ। ਉਹ ਬਹੁਤ ਵਧੀਆ। ਉਧਰ ਮੁੰਡੇ ਦਾ ਫੋਟੋ ਸ਼ੂਟ ਚੱਲ ਰਿਹਾ ਵਾ। ਚਲੋ ਫਿਰ ਹੁਣ ਅਸੀਂ ਇੱਥੇ ਘੁੰਮ ਲਿਆ ਤੇ ਹੁਣ ਅਸੀਂ ਜਾ ਰਹੇ ਹਾਂ ਘਰ ਨੂੰ। ਤੇ ਸਾਡਾ ਵਲੌਗ ਐਂਡ ਤੱਕ ਦੇਖਣਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਲਾਈਕ ਸ਼ੇਅਰ ਜ਼ਰੂਰ ਕਰ ਦਿਓ। Bye bye.